ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਪਿੰਡ ਸਰਾਵਾਂ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ, ਜਿਸ ਦੇ ਵਿੱਚ ਬਹੁਤ ਸੋਹਣੀ ਸੁਨੱਖੀ ਜਰਸੀ ਪੰਜਾਬ ਵਾਲੀ ਤੋਕੜ ਵੈੜ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਆ। ਤੇ ਇੱਕ ਬਾਈ ਜੀ ਕੋਲੇ ਐਚ ਐਫ ਵੱਛੀ ਆ ਬਾਈ ਜੀ। ਦੋਨੇ ਨਾਗ ਬਾਈ ਜੀ ਉਹਨਾਂ ਕੋਲੇ ਵਿਕਾਊ ਆ, ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਸਰਾਵਾਂ ਜੀ, ਨਾਂ ਕਿਰਨ ਮੌੜ, ਨੰਬਰ ਜ਼ਿਲ੍ਹਾ ਫਰੀਦਕੋਟ।
ਹਾਂਜੀ। ਹਾਂਜੀ, ਜ਼ਿਲ੍ਹਾ ਫਰੀਦਕੋਟ। ਠੀਕ ਹੈ ਜੀ।
ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਸੀ ਪੈਂਤੀ ਦੋ ਸੌ ਬਾਈ।
ਠੀਕ ਹੈ ਜੀ। ਤੇ ਬਾਈ ਜੀ, ਕੀ ਡਿਟੇਲ ਆ ਦੀ ਵੈੜ ਦੀ ਜੀ?
ਖੈਰ ਜੀ, ਚਾਰਾਂ ਕੁ ਮਹੀਨੇ ਸੂਈ ਹੈ ਜੀ।
ਕਿੰਨੇ ਦੀ?
ਚਾਰ ਮਹੀਨਿਆਂ ਦੀ ਜੀ।
ਚਾਰ ਮਹੀਨੇ ਦੀ ਸੂਈ ਆ ਜੀ। ਮੋਟਰ ਮਾੜੀ ਬੰਦ ਕਰੀ ਬਾਈ।
ਹਾਂ ਹਾਂਜੀ, ਹੈਗਾ ਨੌ ਦਸ ਕਿਲੋ ਦੁੱਧ ਆ ਜੀ।
ਚਾਰ ਕੁ ਮਹੀਨੇ ਦੀ ਸੂਈ ਆ ਜੀ। ਅੱਛਾ ਜੀ।
ਹਾਂ, ਬਸ ਸੇਵਾ ਕੇ ਦੁੱਧ ਤਾਂ ਤੇਰਾਂ ਕਿਲੋ ਸੀ ਜੀ।
ਹਾਂਜੀ।
ਬਸ ਸੇਵਾ ਦੇ ਕਾਰਨ ਥੋੜ੍ਹਾ ਜਿਹਾ ਆਪਾਂ ਕੰਮ ਹੋਰ ਅੱਗੇ ਆ।
ਠੀਕ ਆ ਜੀ।
ਹਾਂ,
ਆਪਣੀ ਘਰ ਤੋਂ ਗਈ ਆ ਬਾਈ ਜੀ ਕਿ?
ਇਹ ਲੈਂਦੀ ਸੀ ਜੀ।
ਅੱਛਾ, ਵਪਾਰ ਦਾ ਕੰਮ ਆ ਕਿ ਵਪਾਰ ਲੈਣ ਦਾ ਕੰਮ ਆ ਵੀਰ ਜੀ ਬਾਈ ਜੀ ਹੁਣ ਦਾ।
ਹਾਂ, ਹਾਂਜੀ ਹਾਂਜੀ, ਵਪਾਰ ਦਾ ਜੀ। ਹਾਂਜੀ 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 ਹਾਂਜੀ।
ਲਿਆਂਦੀ ਸੀ, ਕਿੰਨਾ ਟਾਈਮ ਹੋ ਗਿਆ ਆਪਣੇ ਕੋਲ ਆਈ ਨੂੰ?
ਇਹਨੂੰ ਹੋ ਗਏ ਜੀ ਪੰਦਰਾਂ ਕੁ ਦਿਨ ਹੋ ਗਏ ਜੀ।
ਪੰਦਰਾਂ ਕੁ ਦਿਨ ਹੋ ਗਏ ਜੀ। ਤੇ ਹੁਣ ਦੁੱਧ ਕਿੰਨਾ ਤਿਆਰ ਹੈ ਇਸ ਟਾਈਮ?
ਹੁਣ ਹੋਊਗਾ ਨੌ ਦਸ ਕਿਲੋ ਜੀ, ਦਸ ਕਿਲੋ, ਦਸ ਕਿਲੋ, ਦਸ।
ਨੌ ਤੋਂ ਦਸ ਕਿਲੋ, ਨੌ ਕਿਲੋ ਪੱਕਾ ਹੀ ਹੋਊਗਾ।
ਹਾਂ, ਨੌ ਦਾ ਹੈਗਾ ਜੀ, ਨੌ ਨੌ ਤਾਂ।
ਨੌ ਮਿਣ ਕੇ ਲਿਜਾ ਡੱਬੇ ਮਾਰ ਕੇ।
ਹਾਂਜੀ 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 ਹਾਂਜੀ।
ਲਓ ਬਾਈ ਜੀ, ਨੌ ਲੀਟਰ ਬਾਈ ਜੀ ਹੁਣ ਦੁੱਧ ਦੱਸਦੇ ਆ। ਤੇ ਬਾਈ ਜੀ, ਬਣੀ ਬੁਣੀ ਤਾਂ ਨਹੀਂ?
ਨਹੀਂ ਬਣੀ ਦੱਸਿਆ ਜੀ ਆਪਾਂ, ਪਰ ਚੈੱਕ ਨਹੀਂ ਕਰਾਈ।
ਬਣੀ ਦੱਸਿਆ ਸੀ, ਕਿੰਨੇ ਕੁ ਟਾਈਮ ਦੀ ਦੱਸਿਆ ਜੀ?
ਉਹਨੂੰ ਡੇਢ ਮਹੀਨੇ ਦੀ ਆਖਿਆ ਜੀ, ਆਪਣੇ ਕੋਲ ਪੰਦਰਾਂ ਕੁ ਦਿਨ ਆਏ ਨੂੰ।
ਦੋ ਮਹੀਨਿਆਂ ਨੂੰ ਹੋ ਚੱਲੇ ਫਿਰ ਤਾਂ, ਯਾਨੀ ਖਾਲੀ ਕਰਕੇ ਦਿਓਗੇ।
ਹਾਂ ਹਾਂ ਜੀ, ਆਪਾਂ ਖਾਲੀ ਕਰਕੇ ਦੇਣੀ ਹੈ ਜੀ।
ਲਓ ਬਾਈ ਜੀ, ਦੋ ਮਹੀਨਿਆਂ ਨੂੰ ਬਾਈ ਜੀ ਦੇ ਹੋ ਗਏ ਆ, ਡੇਢ ਮਹੀਨੇ ਦੱਸਿਆ ਸੀ, ਪਰ ਦੇਣਗੇ ਖਾਲੀ ਕਰਕੇ।
ਹਾਂ ਹਾਂਜੀ ਹਾਂਜੀ।
ਉਹ ਚੁਆਈ ਦੀ ਸੀਲ ਠੰਡੀ ਬਾਈ ਜੀ, ਵਧੀਆ ਨਿਆਣਾ ਪਾ ਕੇ।
ਹਾਂ ਹਾਂ, ਨਿਆਣਾ ਪਾ ਕੇ ਵਧੀਆ ਬਹਿ ਗਈ ਤੋਂ।
ਠੀਕ ਆ, ਦੋਨੇ ਹੱਥੀ ਚੁਆਈ ਵਧੀਆ ਕਰਾਉਂਦੀ।
ਹਾਂਜੀ ਹਾਂਜੀ, ਦੋਨੇ ਟਿੱਪਾ
ਲਓ ਬਾਈ ਜੀ, ਵਧੀਆ ਦੋਨੇ ਹੱਥੀ ਚੁਆਈ ਕਰਾਉਂਦੀ, ਸੀਲ ਠੰਡੀ ਆ, ਪੰਜਾਬ ਵਾਲੀ ਜਰਸੀ ਆ।
ਬਾਲਟੀ ਰੱਖ ਕੇ ਵਧੀਆ ਦੋਨੇ ਜੀ।
ਥਣ ਥੁਣ ਕਰਮ ਵਾਲੀ ਨੂੰ ਬੜਾ ਚੰਗਾ ਲੱਗਾ, ਮੱਝ ਵਰਗਾ ਥਣ ਆ। ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਬਾਈ ਜੀ ਆਪ ਕਰਨੀ ਆ। ਤੋਰ ਦਿਓ ਬਾਈ ਜੀ। ਲਓ ਬਾਈ ਜੀ, ਸੋਹਣੀ ਸੁਨੱਖੀ ਵੈੜ, ਪੰਜਾਬ ਵਾਲੀ ਜਰਸੀ, ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ, ਸੀਲ ਠੰਡੀ ਵੈੜ ਆ, ਖਿੱਚ ਧੂ ਨਹੀਂ ਕਰਦੀ ਗੀ ਜਮਾਂ ਹੀ। ਬਾਈ ਜੀ ਹੁਣ ਦੇ ਨਾਲ ਮੌਜ ਨਾਲ ਤੁਰੀ ਜਾਂਦੀ ਆ। ਥਣ ਲੇਵਾ ਨੇੜ ਤੋਂ ਕਰਮ ਵਾਲੀ ਦਾ ਚੈੱਕ ਕਰ ਲਓ, ਕੱਲਾ ਕੱਲਾ ਥਣ ਆ, ਮੱਝ ਵਰਗਾ ਥਣ ਲੱਗਿਆ ਬਾਈ ਜੀ। ਲਾਲ ਡੱਬੀ ਥੱਲਿਓਂ ਚਿੱਟੀ ਆ, ਉੱਤੋਂ ਲਾਲ ਆ ਬਾਈ ਜੀ। ਹੈ ਜਰਸੀ ਪੰਜਾਬ ਵਾਲੀ ਓਰੀਜਨਲ। ਦੁੱਧ ਬਾਈ ਜੀ ਹੁਣੀ ਦੇ ਨੌ ਲੀਟਰ ਖੁੱਲ੍ਹਾ ਹੀ ਆ। ਉਹ ਤੁਸੀਂ ਦੋ ਟਾਈਮ ਚੋ ਕੇ ਤਸੱਲੀ ਕਰਕੇ ਬਾਈ ਜੀ ਉਹਨਾਂ ਦੇ ਘਰੋਂ ਜਾ ਸਕਦੇ ਆ ਵੀਰੇ। ਸੋਹਣੀ ਸੁਨੱਖੀ ਵਹਿੜ ਆ, ਲੈ ਚਲੋ ਬਾਈ ਜੀ। ਬਾਕੀ ਇਹਦੇ ਸੀਲ ਠੰਡੀ ਆ।
ਚੋਣ ਨੂੰ ਬੰਦਾ ਚੋਲੇ, ਬੁੜੀ ਚੋਲੇ, ਕੋਈ ਮਰਜੀ। ਥਣ ਥੁਣ ਕਰਮ ਵਾਲੀ ਨੂੰ ਬੜਾ ਚੰਗਾ ਲੱਗਿਆ। ਤੇ ਬਾਈ ਜੀ ਜਾਇਜ਼ ਜੀ ਕੀ ਡਿਮਾਂਡ ਆ ਇਹਦੀ? ਬਸ ਦੇ ਲੈਣ ਜੇ ਦੱਸੋ ਬਾਈ।
ਹਾਂ ਨਾ ਜੀ, ਛੱਬੀ ਦੀ ਦੇਵਾਂਗੇ ਜੀ।
ਛੱਬੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਮੰਗਣਾ
ਚਲੋ ਮੌਕੇ ਤੇ ਹੋ ਜਾਊਗਾ ਕੋਈ ਮਾਲਤਾਨ,
ਉਹ ਕਰਦੇ ਆ ਮਾੜਾ ਮੋਟਾ ਜੀ ਮਨ।
ਛੋੜ ਛੱਪੇ ਦਾ ਮਾਲਤਾਨ ਹੋ ਜਾਊਗਾ।
ਹਾਂ, ਉਹ ਛੋਟ ਛੱਪਾ ਹੀ ਹੋਊਗਾ ਜੀ, ਹੋਰ ਨਹੀਂ ਬਣਾ।
ਠੀਕ ਆ ਬਾਈ ਜੀ। ਤੇ ਦੂਜਾ ਨੰਬਰ ਵੱਛੀ ਬਾਈ ਜੀ।
ਹਾਂ, ਇੱਕ ਆ ਵੱਛੀ ਹੈ ਜੀ ਪਰਲੇ ਪਾਸੇ ਜੀ।
ਹਾਂਜੀ, ਇਹਦੀ ਕੀ ਡਿਟੇਲ ਆ ਜੀ?
ਇਹ ਜਮਾਂ ਚੱਫਰੀ ਆ, ਵਧੀਆ ਜੀ, ਪਿਓਰ ਦੀ ਹੈ।
ਅੱਛਾ ਜੀ, ਇਹ ਲਿਆਂਦੀ ਸੀ ਕਿ ਘਰ ਦੀ ਗਾਂ ਦੀ ਆਪਣੀ ਲਿਆਂਦੀ ਆ?
ਹਾਂ, ਕੋਈ ਨਹੀਂ ਲਿਆਂਦੀ ਹੈ ਜੀ। ਹਾਂਜੀ,
ਠੀਕ ਆ ਬਾਈ ਜੀ। ਇਹ ਕਿੰਨੇ ਕੁ ਦੀ ਦੇ ਦੋਗੇ ਬਾਈ ਜੀ?
ਇਹ ਦਸ ਦੀ ਦੇ ਦਾਂਗੇ ਜੀ।
ਦਸ ਦੀ ਦੇ ਦਾਂਗੇ।
ਹਾਂ, ਸਾਢੇ ਸੱਤ ਦੀ ਲਈ ਹੈ ਜੀ।
ਠੀਕ ਹੈ ਜੀ। ਚੱਲ ਲਈ ਕਰੀ ਤਾਂ ਤੁਹਾਨੂੰ ਆਪਦੇ ਕਿਸਮਤ ਆ ਜੀ, ਘੱਟ ਮਿਲ ਗਈ ਵੱਧ ਮਿਲ ਗਈ। ਵੀ ਦਸ ਹਜ਼ਾਰ ਦੇ ਵਿੱਚੋਂ ਮਾਨਤਾਨ ਕੋਈ ਹੋ ਜਾਊਗਾ।
ਹਾਂ ਹਾਂ ਹਾਂ, ਕਰ ਦਾਂਗੇ ਕਰ ਦਾਂਗੇ।
ਕਿੰਨੀ ਉਮਰ ਹੋਊਗੀ ਇਹਦੀ ਜੀ?
ਇਹਦੀ ਹੋਊਗੀ ਸਾਲ ਕੁ ਜੀ ਨਕਸ਼।
ਠੀਕ ਹੈ। ਮਾਂ ਚੰਗੀ ਸੀ ਇਹਦੀ?
ਪੂਰੀ ਸਿਰੇ ਦੀ ਹੈ ਜੀ, ਕੁਹਾਰ ਵਾਲੋਂ ਲਿਆਂਦੀ ਹੈ ਜੀ।
ਵੇਖੀ ਕੀ ਰਿਕਾਰਡ ਸੀ ਮਾਂ ਦਾ?
ਵੀਹ ਕਿਲੋ ਬਾਈ ਕਿਲੋ ਸੀਗਾ ਜੀ ਆਰਾਮ ਨਾਲ।
ਵੀਹ ਬਾਈ ਕਿਲੋ ਸੀਗਾ।
ਹਾਂ,
ਤੇ ਉਮਰ ਇਹਦੀ ਵੱਛੀ ਦੀ ਕਿੰਨੀ ਹੋਊ ਹੁਣ ਇਸ ਟਾਈਮ?
ਬਸ ਇੰਨੀ ਕੁ ਹੋਊਗਾ ਜੀ, ਕਿ ਤੁਹਾਨੂੰ ਦੱਸਿਆ ਬਸ ਸਾਲ ਕੁ ਦਾ ਬਸ ਨਾ।
ਕਿੰਨੀ ਕੁ ਦੱਸਿਆ ਜੀ? ਸਾਲ ਕੁ ਦਾ ਅੰਦਾਜ਼ਾ ਹੈਗਾ, ਘੱਟ ਹੋਵੇ ਮਹੀਨਾ ਵੱਧ ਹੋਵੇ।
ਹਾਂ ਹਾਂ, ਇੱਥੇ ਹੀ ਹੋਊ।
ਠੀਕ ਆ ਬਾਈ। ਲਓ ਬਾਈ ਜੀ, ਵੱਛੀ ਵੀ ਸੋਹਣੀ ਸੁਨੱਖੀ ਬਾਈ ਜੀ ਉਹਨਾਂ ਕੋਲੇ ਦੋ ਨਗ ਸੀ ਅੱਜ, ਦੋਨੇ ਤੁਹਾਨੂੰ ਵਿਖਾਤੇ ਆ। ਵਪਾਰ ਲੈਣ ਦਾ ਬਾਈ ਜੀ ਹੁਣ ਦਾ ਕੰਮ ਆ। ਵੱਛੀ ਕਿਸੇ ਵੀਰ ਤੇ ਪਸੰਦ ਆਵੇ ਵੱਛੀ ਵੀ ਲੈ ਸਕਦਾ। ਬੂਥੀ ਬਾਥੀ ਸੋਹਣੀ ਆ ਬਾਈ ਜੀ ਵੱਛੀ ਦੀ। ਸਿੰਗ ਵੈਸੇ ਦਿਖਾਉਣ ਵਾਲੇ ਹਨਾ ਬਾਈ?
ਹਾਂ, ਸਿੰਘ ਦਿਖਾਉਣ ਵਾਲੀ।
ਹਾਂ, ਸਿੰਗ ਨਹੀਂ ਇਹ ਦਿਖਾਏਗੇ। ਵੱਛੀ ਸੋਹਣੀ ਦਸ ਹਜ਼ਾਰ ਰੁਪਏ ਦੀ ਬਾਈ ਜੀ ਆਂਦੇ ਆ। ਥਣ ਥੁਣ ਕਰਮ ਵਾਲੀ ਨੂੰ ਚੰਗਾ ਲੱਗਿਆ, ਤੁਹਾਨੂੰ ਚੈੱਕ ਕਰਾ ਦਿੰਨੇ ਆ। ਲਓ ਬਾਈ ਜੀ, ਥਣ ਚਾਰ ਹੀ ਥਾਣਾ। ਠੀਕ ਆ, ਸੋਹਣੇ ਆ ਥਣ, ਕਾਲੇ ਥਾਣਾ ਛੋਟੇ ਚਾਰ ਹੀ ਬਾਈ ਜੀ। ਤੇ ਵੈੜ ਬਾਈ ਜੀ ਕੋਲੇ ਜਰਸੀ ਪੰਜਾਬ ਵਾਲੀ ਰੀਜਨਲ ਤੋਕੜ, ਕਿਸੇ ਵੀਰ ਦੇ ਪਸੰਦ ਆਵੇ, ਨੌ ਲੀਟਰ ਦੁੱਧ ਤੇ ਛੱਬੀ ਹਜ਼ਾਰ ਰੁਪਇਆ ਡਿਮਾਂਡ ਕਰੀਏ। ਮੈਂ ਵੀ ਇੱਥੇ ਮੈਂ ਪਹਿਲਾਂ ਨਾ ਦੱਸਿਆ। ਲਓ ਬਾਈ ਜੀ, ਇੱਕ ਬਾਈ ਜੀ ਹੁਣ ਕੋਲੇ ਆ ਮੱਝ ਆ, ਇਹਦੀ ਕੀ ਡਿਟੇਲ ਆ ਬਾਈ ਜੀ?
ਇਹਨੂੰ ਹੋ ਗਏ ਮੇਰੇ ਹਿਸਾਬ ਨਾਲ ਵੀ ਚਾਰ ਪੰਜ ਛੇ ਮਹੀਨੇ ਸੂਈ ਸੂਈ ਨੂੰ ਹੋਏ, ਛੇ ਕੁ ਮਹੀਨੇ ਹੋਣ, ਛੇ ਸੱਤ ਮਹੀਨੇ।
ਪੰਜ ਛੇ ਛੇ ਮਹੀਨੇ ਹੋ ਗਏ।
ਹਾਂ, ਗੱਭਣ ਬਾਈ ਦੱਸਿਆ ਪਰ ਨਹੀਂ ਆਪਾਂ ਵੀ ਖਾਲੀ।
ਤੇ ਗੱਬਣ ਗੁੱਬਣ ਬਾਈ ਜੀ? ਅੱਛਾ, ਇਹ ਵੀ ਲਿਆਂਦੀ ਹੋਈ ਆ।
ਹਾਂ, ਲਿਆਂਦੀ ਹੈ ਜੀ।
ਬੱਚਾ ਇਹਦਾ ਜੀ?
ਬੱਚਾ ਸੀ ਟੀਕੇ ਦੀ ਕੱਟੀ ਸੀ, ਉਹਨੇ ਦਿੱਤੀ ਨਹੀਂ ਜੀ। ਦੁੱਧ ਨੂੰ ਹਾਂ ਹਾਂ ਲਾਈ ਹੈ ਉਹਨਾਂ ਨੇ।
ਅੱਛਾ, ਕੱਟੀ ਸੀਗੀ ਲਾ ਲਈ ਉਹਨਾਂ ਨੇ। ਠੀਕ ਆ ਬਾਈ ਜੀ। ਤੇ ਇਹ ਥੱਲੇ ਦੁੱਧ ਹੁਣ ਇਸ ਟਾਈਮ ਕਿੰਨਾ ਜੀ?
ਹੁਣ ਸੱਤ ਕਿਲੋ ਹੋਊਗਾ ਜੀ।
ਸੱਤ ਕਿਲੋ ਦੋਨੇ ਟਾਈਮਾਂ ਦਾ।
ਹਾਂ, ਚੋਣੇ ਠੀਕ ਹੈ, ਬਾਲਟੀ ਰੱਖ ਕੇ ਚੋਣੇ ਆ।
ਊਂ ਚੁਆਈ ਚੁਈ ਦੀ ਸੀਲ ਠੰਡੀ ਆ, ਦਾਣਾ ਦੂਣਾ ਪਾ ਕੇ।
ਹਾਂਜੀ ਹਾਂਜੀ
ਲਓ ਬਾਈ ਜੀ, ਮੱਝ ਵੀ ਬਾਈ ਜੀ ਕੋਲੇ ਚੰਗੀ ਆ, ਚਾਰੇ ਥਾਣਾ ਪੂਰੇ ਗੈਪ ਚ ਲੱਗੇ ਆ, ਕੱਲਾ ਕੱਲਾ ਥਾਣਾ ਬਾਈ ਜੀ। ਤੋਰ ਝਾਲੇ ਦੀ ਵੀ ਚੈੱਕ ਕਰਾ ਦਿੰਦੇ ਆ। ਦੁੱਧ ਦਾ ਸੱਤ ਕਿਲੋ ਸਹੀ, ਸੱਤ ਕਿਲੋ ਡੱਬਿਆਂ ਵਾਲਾ ਦੁੱਧ ਦੱਸਦੇ ਬਾਈ ਜੀ ਹੋਣੀ।
ਹਾਂ ਜੀ।
ਲੈ ਚਲੋ ਜੀ, ਕਿਸੇ ਵੀਰ ਦੇ ਤਿੰਨ ਨਾਗਾ ਬਾਈ ਜੀ ਉਹਨਾਂ ਨੇ ਪਹਿਲਾਂ ਕੱਲੀ ਗਾਂ ਦੱਸੀ ਸੀ, ਫਿਰ ਖੜਾ ਖੜਾ ਨੇ ਵੱਛੀ ਦਾ ਮਨ ਬਣਾ ਲਿਆ। ਵੱਛੀ ਦੇ ਮਨ ਤੋਂ ਹੁਣ ਕਹਿੰਦਾ ਮੱਝ ਵੀ ਆਪਣੇ ਕੋਲੇ, ਤੇ ਮੱਝ ਵੀ ਬਾਈ ਜੀ ਤੁਹਾਨੂੰ ਵਿਖਾਤੀ ਆ। ਝੋਟੀ ਆ, ਸੂਆ ਕਿੰਨਾ ਤੀਜਾ ਹੋਊਗਾ ਇਹ?
ਤੀਜਾ ਬਾਈ, ਤੀਜਾ।
ਤੀਜਾ ਸੂਆ। ਸਿੰਗ ਕਰਮ ਵਾਲੀ ਨੂੰ ਜਮਾ ਝੋਟੀਆਂ ਵਾਲਾ ਹੀ ਲੱਗਿਆ, ਨਿੱਕਾ ਨਿੱਕਾ ਸਿੰਗ ਆ, ਕਾਲੀ ਸ਼ਾਹ ਮੱਝ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣ ਤੋਂ ਨੰਬਰ ਪੁੱਛਦੇ ਆਪਾਂ, ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਸੋਹਣੀ ਸੁਨੱਖੀ ਮੱਝ ਆ, ਸਿੰਗ ਸੁੰਗ ਗੋਲ ਵਾਲਾ ਬਾਈ, ਨੇੜ ਤੋਂ ਚੈੱਕ ਕਰ ਲਓ, ਗੋਲ ਸਿੰਗ, ਕਾਲੇ ਰੰਗ ਦੀ ਮੱਝ।
ਤੇ ਬਣੀ ਕਿੰਨੇ ਟਾਈਮ ਦੀ ਦੱਸਿਆ ਜੀ ਤੁਹਾਨੂੰ?
ਬਾਈ ਨੇ ਡੇਢ ਕੁ ਮਹੀਨੇ ਦੱਸਿਆ ਜੀ ਉਹਨਾਂ ਨੇ।
ਡੇਢ ਕੁ ਮਹੀਨੇ ਦੀ ਇਹ ਦੱਸਿਆ ਸੀਗਾ ਜੀ। ਠੀਕ ਹੈ ਜੀ। ਆਪਾਂ ਵੈਸੇ ਖਾਲੀ ਕਰਕੇ ਦੇਣੀ ਆ।
ਆਪਾਂ ਖਾਲੀ ਕਰਕੇ ਦੇਣੀ।
ਲੈ ਚਲੋ ਬਾਈ ਜੀ। ਥਣ ਲੈ ਦੀ ਬਾਈ ਜੀ ਪੂਰੀ ਸਾਫ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ, ਗੰਢ ਨਹੀਂ, ਮਗਰੋੜੀ ਨਹੀਂ ਬਾਈ ਜੀ।
ਕੋਈ ਭੂਰ ਨਹੀਂ, ਛਿੱਟਾ ਨਹੀਂ ਬਾਈ ਕੋਈ।
ਇਹਦੇ ਫੱਟੀ ਡਾਹ ਕੇ ਆਰਾਮ ਨਾਲ ਚੋ ਸਕਦੇ ਆ। ਬੰਦਾ ਬੁੜੀ ਕੋਈ ਚੋਈ ਜਾਵੇ ਬਾਈ, ਕੋਈ ਨੰਦ ਵਿਚਾਰ ਨਹੀਂ।
ਕੋਈ ਬਾਈ ਪੁੱਛੋ ਨਹੀਂ। ਹਾਂ,
ਠੀਕ ਆ ਬਾਈ ਜੀ। ਇਹ ਜਾਇਜ਼ ਕਿੰਨੇ ਦੇ ਦਾਂਗੇ ਬਾਈ ਜੀ?
ਇਹ ਹਾਂ ਨਾ ਛਪੰਜਾ ਦੀ ਦੇਵਾਂਗੇ।
ਛਪੰਜਾ ਹਜ਼ਾਰ ਦੀ।
ਹਾਂ ਨਹੀਂ।
ਠੀਕ ਆ ਜੀ। ਚਲੋ ਕੋਈ ਨਹੀਂ, ਮੌਕੇ ਤੇ ਛੋਟ ਛੱਪੇ ਵਾਲਾ ਬਾਈ ਮਾਨਤਾਨ ਹੋ ਜਾਊਗਾ। ਛਪੰਜਾ ਹਜ਼ਾਰ ਰੁਪਏ ਦੀ ਜਿਹੜੇ ਹਿਸਾਬ ਨਾਲ ਮਹਿੰਗਾਂ ਦੇ ਭਾਅ ਚੱਲੀ ਜਾਂਦੇ ਆ। ਦੁੱਧ ਵੀ ਬਾਈ ਜੀ ਉਹਨਾਂ ਨੇ ਚੰਗਾ ਦੱਸਿਆ ਤੇ ਜਾਇਜ਼ ਜਿਹਾ ਮੁੱਲ ਕੀਤਾ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਨੰਬਰ ਦੱਸ ਦਿਓ, ਮੋਬਾਈਲ ਨੰਬਰ ਆਪਣਾ, ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ ਸਰਾਵਾਂ, ਜ਼ਿਲ੍ਹਾ ਫਰੀਦਕੋਟ, ਕਿਰਨ ਮੋੜ ਵੱਜਦਾ, ਮੋੜਾਂ ਤੋਂ ਆ ਕੇ ਬਾਈ ਜੀ ਹੁਣੀ ਇੱਥੇ।
ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਸੀ ਪੈਂਤੀ ਦੋ ਸੌ ਬਾਈ।
ਹਾਂਜੀ, ਇੱਕ ਵਾਰੀ ਫਿਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਅਠਾਸੀ ਪੈਂਤੀ ਦੋ ਸੌ ਬਾਈ।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ। ਤਿੰਨ ਬਾਈ ਜੀ ਹੁਣਾਂ ਕੋਲੇ ਅੱਜ ਨਗ ਸੀ ਤੇ ਤਿੰਨੇ ਤੁਹਾਨੂੰ ਵਿਖਾਤੇ ਆ। ਕਿਸੇ ਵੀਰ ਦੇ ਤਿੰਨਾਂ ਦੇ ਵਿੱਚੋਂ ਕੋਈ ਵੀ ਪਸੰਦ ਆਵੇ, ਬਾਈ ਜੀ ਨਾਲ ਸੰਪਰਕ ਕਰ ਸਕਦੇ ਆ। ਬਾਈ ਜੀ ਵੀਡੀਓ ਆਪਣੀ ਸੋਹਣੀ ਲੱਗੇ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਬਾਈ ਜੀ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ, ਅੱਗੇ ਵਾਸਤੇ ਤੁਹਾਡੇ ਤੱਕ ਵੀਡੀਓ ਪਹੁੰਚ ਸਕਣ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।